ਸਿਵਿਕ ਐਕਸ਼ਨ ਪ੍ਰੋਗਰਾਮ ਤਹਿਤ ਬੀ.ਐਸ.ਐਫ ਦੀ 182 ਬਟਾਲੀਅਨ ਨੇ ਸਰਹੱਦੀ ਪੰਚਾਇਤਾਂ ਨੂੰ ਖੇਡਾਂ ਦਾ ਸਮਾਨ ਕੀਤਾ ਭੇਂਟ। 25 ਨੌਜਵਾਨਾਂ ਨੂੰ ਫੌਜ ਦੇ ਕਾਬਲ ਬਣਾਉਣ ਲਈ ਇੱਕ ਮਹੀਨੇ ਦੀ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਦੇ ਕੇ ਕੀਤਾ ਤਿਆਰ। ਬੀ.ਐਸ.ਐਫ ਸਰਹੱਦੀ ਖੇਤਰ ਨੂੰ ਟੂਰਿਜ਼ਮ ਹੱਬ ਬਣਾਉਣ ਲਈ ਯਤਨਸ਼ੀਲ। ਬੀ.ਐਸ.ਐਫ ਦੀ 182ਵੀਂ ਬਟਾਲੀਅਨ ਵੱਲੋਂ ਸਰਹੱਦੀ ਪਿੰਡਾਂ ਨੂੰ ਮੁੱਢਲੀਆਂ ਸਹੂਲਤਾਂ ਦੇਣ ਦੇ ਮਕਸਦ ਨਾਲ ਚੈੱਕ ਪੋਸਟ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਸਿਵਿਕ ਐਕਸ਼ਨ ਪ੍ਰੋਗਰਾਮ ਤਹਿਤ ਸਰਹੱਦੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਖੇਡਾਂ ਦਾ ਸਮਾਨ ਭੇਂਟ ਕੀਤਾ ਗਿਆ। ਇਸ ਕੈਂਪ ਵਿੱਚ 182ਵੀਂ ਬਟਾਲੀਅਨ ਦੇ ਕਮਾਂਡਰ ਰਾਜੇਸ਼ ਵਰਮਾ ਨੇ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਕੈਂਪ ਵਿੱਚ ਪਹੁੰਚੇ ਸਰਹੱਦੀ ਪਿੰਡਾਂ ਦੇ ਪੰਚ, ਸਰਪੰਚ ਅਤੇ ਸਕੂਲੀ ਬੱਚਿਆਂ ਨੂੰ ਸੰਬੋਧਨ ਕਰਦੇ ਕਮਾਂਡੈਂਟ ਰਾਜੇਸ਼ ਵਰਮਾ ਨੇ ਕਿਹਾ ਕਿ ਦੇਸ਼ ਦੀ ਸਰਹੱਦ ਦੀ ਰਾਖੀ ਦੇ ਨਾਲ-ਨਾਲ ਬੀਐਸਐਫ ਸਰਹੱਦੀ ਪਿੰਡਾਂ ਅਤੇ ਸਰਹੱਦੀ ਨੌਜਵਾਨਾਂ ਨੂੰ ਮੁੱਢਲੀਆਂ ਸਹੂਲਤਾਂ ਦੇਣ ਲਈ ਯਤਨਸ਼ੀਲ ਹੈ। ਉਹਨਾਂ ਨੌਜਵਾਨਾਂ ਨੂੰ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਦੇ ਕੇ ਫੌਜ ਵਿੱਚ ਭਰਤੀ ਹੋਣ ਦੇ ਕਾਬਲ ਬਣਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਸ ਸਿਵਿਕ ਐਕਸ਼ਨ ਪ੍ਰੋਗਰਾਮ ਤਹਿਤ 23 ਨੌਜਵਾਨ ਲੜਕੇ ਅਤੇ 2 ਲੜਕੀਆਂ ਨੂੰ 30 ਦਿਨਾਂ ਲਈ ਪ੍ਰੀ ਰਿਕਰੂਟਮੈਂਟ ਸਿਖਲਾਈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਸਰਹੱਦ ਖੇਤਰ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕਰਨ ਲਈ ਉਪਰਾਲੇ ਕਰ ਰਹੇ ਹਾਂ ਅਤੇ ਪਹਿਲੇ ਪੜਾਅ ਤਹਿਤ ਸੀਮਾ ਚੌਕਸੀ ਰਾਜ ਮੋਹਿਤ ਨੂੰ ਟੂਰਿਜ਼ਮ ਹੱਬ ਵਜੋਂ ਵਿਕਸਿਤ ਕੀਤਾ ਜਾਵੇਗਾ, ਤਾਂ ਜੋ 1971 ਹਿੰਦ ਪਾਕਿਸਤਾਨੀ ਜੰਗ ਵਿੱਚ ਸ਼ਹੀਦ ਹੋਏ ਬੀਐਸਐਫ ਦੇ ਪਹਿਲੇ ਮਹਾਵੀਰ ਚੱਕਰ ਵਿਜੇਤਾ ਸ਼ਹੀਦ ਆਰ.ਕੇ. ਵਧਵਾ ਤੇ ਬਾਕੀ ਹੋਰ ਸ਼ਹੀਦ ਜਵਾਨਾਂ ਦੀ ਕੁਰਬਾਨੀ ਬਾਰੇ ਲੋਕ ਜਾਣ ਸਕਣ। ਇਸ ਮੌਕੇ ਕਮਾਂਡੈਂਟ ਰਾਜੇਸ਼ ਵਰਮਾ ਨੇ ਇਸ ਕੈਂਪ ਵਿੱਚ ਭਾਗ ਲੈਣ ਵਾਲੇ 25 ਨੌਜਵਾਨਾਂ ਨੂੰ ਟਰੈਕ ਸੂਟ ਅਤੇ ਸਪੋਰਟਸ ਬੂਟ ਦਿੱਤੇ। ਇਸ ਤੋਂ ਇਲਾਵਾ ਪਿੰਡ ਨੂੰ ਕ੍ਰਿਕਟ ਕਿੱਟਾਂ ਤੇ ਹੋਰ ਕੀਮਤੀ ਸਮਾਨ ਭੇਂਟ ਕੀਤਾ ਗਿਆ।
सिर्फ मेरा एक छोटा सा मैसेज है, मेहनत से मत भागो और हर किसी फील्ड में कहीं भी जाओगे थोड़ी बहुत मेहनत करनी पड़ेगी। मेहनत या तो आज कर लो या आने वाले टाइम में बाद में ज़्यादा करनी पड़ेगी। यंग हो आप लोग, ज़्यादा मेहनत कर सकते हो बजाय बुढ़ापे के। तो जितना मेहनत अभी करोगे आगे की लाइफ उतनी अच्छी है। एक बार की मेहनत है, कोई भी कंपटीशन देते हो, कोई भी मेहनत करते हो। हमारे पीएम साहब भी ये बोलते हैं, टेंशन ज़्यादा मत लो पढ़ाई में भी, तुम अपनी तरफ से मेहनत करो, बाकी तो ऊपर वाला देखने के लिए है ही है। नैया पार ज़रूर लगेगी कहीं ना कहीं, अगर तुम्हारे अंदर इच्छा है। इच्छा शक्ति को अपनी प्रबल करिए और बस लग जाइए जो भी बनना चाहते हैं आप, तो ऊपर वाला आपको बना के छोड़ेगा। आपकी तरफ से इच्छा और आपकी तरफ से मेहनत होनी चाहिए। Thank you.
Sir, आज एक्शन के तहत प्रोग्राम जो एलएस वाला में कराया गया है, क्या क्या प्रोग्राम था इसमें?
हाँ, इसमें डिस्ट्रीब्यूशन ऑफ स्पोर्ट्स आइटम्स हैं। फिर 25 बच्चों को हमने इनकी ट्रेनिंग कराई थी 4 हफ्ते की, जिससे हम इन्हें मोटिवेट कर सकें। MHA के आदेश पे और DG BSF की तरफ से हर बटालियन ने पंजाब में 5-5 गांव को वाइब्रेंट विलेज स्कीम के तहत गोद लिया है। हम इन गांवों को आगे बढ़ाने की कोशिश करेंगे और इन गांव के बच्चों को जिस इस प्रकार से ओवरऑल अगर देखेंगे आप, जितनी बॉर्डर पे बटालियंस लगी हुई हैं, फ़र्ज़ कीजिए अगर 25 बटालियन बॉर्डर पे लगी हैं तो 125 गांव का डेवलपमेंट होगा। ऊपर से MHA की बहुत सारी स्कीम्स हैं, इसके तहत हम यहाँ पे टूरिस्ट स्पॉट भी डेवलप करने की कोशिश करेंगे, क्योंकि टूरिज़्म बढ़ेगा, लोग आएंगे, जैसे हुसैनी वाला में लोग आते हैं, तो वैसे हमारे इलाके में हम राजा मोहतम BOP को, जहाँ पे 71 की वॉर में हमारे BSF के असिस्टेंट कमांडेंट RK Wadhwa Mahavir चक्र जो शहीद हुए थे, मरणोपरांत मिला था उन्हें महावीर चक्र, तो उस जगह को हम टूरिस्ट स्पॉट बनाने की कोशिश कर रहे हैं, जिससे कि आगे चल के लोग यहाँ पे आएँ। अब लोग यहाँ पे आएंगे तो भीड़ बढ़ेगी, भीड़ होगी तो नेचुरली कुछ ना कुछ बिजनेस इलाके में बढ़ेगा। ये बिजनेस बढ़ेगा तो लोगों को रोज़गार भी मिलेगा, पैसा भी आएगा।
ਸਰਪੰਚ ਸਾਹਿਬ, ਅੱਜ BSF ਨੇ ਸਿਵਿਕ ਐਕਸ਼ਨ ਪ੍ਰੋਗਰਾਮ ਤਹਿਤ ਸੀਮਾ ਚੌਕੀ ਐਲਐਸ ਵਾਲਾ ਚ ਪ੍ਰੋਗਰਾਮ ਕਰਾਇਆ ਗਿਆ। ਕੀ ਪ੍ਰੋਗਰਾਮ ਸੀ ਤੇ ਕੀ ਵੰਡਿਆ ਗਿਆ?
ਇਹ ਪ੍ਰੋਗਰਾਮ ਸੀ ਕਿ ਵੀ ਸਿਵਲ ਪ੍ਰਸ਼ਾਸਨ ਦਾ ਇਹੀ ਸੀਓ ਦਾ ਧੰਨਵਾਦ ਹੈ, ਜਿਹੜਾ ਲੋਕਾਂ ਨੂੰ ਪਿੰਡਾਂ ਵਿੱਚ ਜਾਗਰੂਕ ਨਸ਼ੇ ਦੇ ਵਿਰੁੱਧ ਔਰ ਜੋ ਸਮਾਨ ਪਿੰਡਾਂ ਵਿੱਚ ਦੇ ਕੇ ਟ੍ਰੇਨਿੰਗ ਦਿੱਤੀ ਜਾਵੇ, ਜੋ ਵੀ ਸਪੋਰਟਸ ਦਾ ਸਮਾਨ ਦੇ ਕੇ ਵੀ ਉਸ ਲੋਕ ਜਿਹੜੇ ਨਸ਼ਿਆਂ ਵੱਲ ਨਾ ਜਾਣ।
ਸਰਪੰਚ ਸਾਹਿਬ, ਤੁਹਾਡੇ ਪਿੰਡ ਨੂੰ ਕੀ ਕੀ ਕਿੱਟ ਵੰਡੀ ਗਈ ਹੈ?
ਪਿੰਡ ਹਜ਼ਾਰਾ ਸਿੰਘ ਵਾਲੇ ਨੇ ਇੱਕ ਤਾਂ ਵਾਲੀਬਾਲ ਕਿੱਟ, ਨੈਟ ਔਰ ਪੂਰਾ ਮਤਲਬ ਵੀ ਸਾਰਾ ਪੋਲ ਵਗੈਰਾ ਦਿੱਤੇ ਗਏ।
ਜਿਹੜਾ BSF ਮਤਲਬ ਵੀ ਸਰਹੱਦ ਦੀ ਰਾਖੀ ਕਰਨ ਦੇ ਨਾਲ ਨਾਲ ਸਿਵਲ ਸੇਵਾਵਾਂ ਵੀ ਦੇ ਰਹੀ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਜੀ, ਵਧੀਆ ਕੰਮ ਹੈ?
ਦੇਖੋ ਜੀ, BSF ਦਾ ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਪਿੰਡਾਂ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇ ਕੇ ਫੌਜ ਵਾਸਤੇ ਪ੍ਰੇਰਿਤ ਕਰ ਰਹੀ ਹੈ, ਉਹ ਨਸ਼ਿਆਂ ਤੋਂ ਦੂਰ ਔਰ ਸਕਿੱਲ ਵਾਸਤੇ ਵੀ ਦੱਸਿਆ ਸਾਨੂੰ ਉਹਨਾਂ ਨੇ ਵੀ ਸਕਿੱਲ ਵੀ ਸਿਖਾਉਣ ਵਾਸਤੇ ਅਸੀਂ ਜਿਹੜਾ ਬੱਚਿਆਂ ਨੂੰ ਵਾਸਤੇ ਪ੍ਰੋਗਰਾਮ ਕਰ ਰਹੇ ਹਾਂ।
मेरा नाम बिट्टू सिंह है और मैं BSF training में एक 4 हफ्तों की जो ट्रेनिंग हुई थी, उसमें बहुत बढ़िया सरों ने हम स्टडी रिलेटेड है, GK का और मैथ का बहुत अच्छा कराया हमें और जो ट्रेनिंग में काम कराया गया, उससे बहुत ज़्यादा बेनिफिट हुआ बच्चों को और हमें सपोर्ट किट प्रदान की गई और इससे आने वाले समय में भी पिछले साल भी कैंप लगा था, उसमें भी हमारे गांव के और आसपास के गांव के स्टूडेंट थे और ये बहुत बढ़िया था जी।
ਠੇਠ ਪੰਜਾਬੀ ਟੀਵੀ ਲਈ ਮਮਦੋਟ ਤੋਂ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।